ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੇ ਕਾਟਨ ਦੁਪੱਟੇ ਨਾਲ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਗਾ, ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਦੋ ਡਿਜ਼ਾਈਨ ਲਵਾਂਗੇ ਆਪਾਂ। ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਆਪਣਾ ਪੇਮੈਂਟ ਦਾ ਜਿਹੜਾ ਮੈਥਡ ਆ, ਉਹ ਆਨਲਾਈਨ ਰਹਿਣ ਵਾਲਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਬਾਕੀ ਕਿਸੇ ਪ੍ਰਕਾਰ ਦੇ ਫੈਬਰਿਕ ਤੇ ਤੁਸੀਂ ਵਰਕ ਲੈਣਾ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਹੈ, ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋ। ਕਿਸੇ ਵੀ ਐਨ ਆਰ ਆਈ ਭੈਣ ਨੇ ਕਿਸੇ ਵੀ ਮਹਿੰਗੇ ਕੁਆਲਿਟੀ ਦਾ ਕਿਸੇ ਵੀ ਪ੍ਰਕਾਰ ਦਾ ਆਪਣੇ ਤੋਂ ਫੈਬਰਿਕ ਲੈਣਾ, ਪ੍ਰਿੰਟ ਸੂਟ ਲੈਣੇ ਨੇ, ਵਰਕ ਵਾਲੇ ਸੂਟ ਲੈਣੇ ਨੇ, ਆਪਣੇ ਕੋਲੇ ਹਰ ਤਰ੍ਹਾਂ ਦਾ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਵੀਡੀਓ ਦੀ ਸਟਾਰਟਿੰਗ। ਕਾਟਨ ਦੁਪੱਟੇ ਵਾਲੇ ਸੂਟਾਂ ਦੇ ਆਪਾਂ ਨੂੰ ਕਾਫੀ ਦਿਨਾਂ ਤੋਂ ਮੈਸੇਜ ਆ ਰਹੇ ਸੀਗੇ, ਇਸ ਲਈ ਅੱਜ ਆਪਾਂ ਕਾਟਨ ਦੁਪੱਟੇ ਵਾਲੇ ਸੂਟ ਲੈ ਕੇ ਆਏ। ਬਹੁਤ ਜ਼ਿਆਦਾ ਵਧੀਆ ਫੈਬਰਿਕ ਹੋਊਗਾ, ਕੈਮਰਿਕ ਕਾਟਨ ਦੇ, ਵਧੀਆ ਵਾਲੀ ਕਾਟਨ ਦੇ ਸੂਟ ਹੋਣਗੇ ਵਾਲੇ। ਬਾਕੀ ਜਿਹੜਾ ਰੇਟ ਹੈਗਾ, ਉਹ ਤੁਹਾਡੇ ਬਜਟ 'ਚ ਰਹੂਗਾ। ਇਹਨਾਂ ਸੂਟਾਂ ਦਾ ਰੇਟ ਆਪਾਂ ਵੀਡੀਓ ਦੇ ਨਾਲ ਹੀ ਬਣ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਸਕਿਪ ਨਾ ਕਰਿਓ, ਰੇਟ ਧਿਆਨ ਨਾਲ ਸੁਣਿਓ ਵੀ ਕੀ ਰੇਟ ਆ। ਅਗਰ ਤੁਹਾਡੇ ਬਜਟ 'ਚ ਹੋਇਆ ਤਾਂ ਤੁਸੀਂ ਜ਼ਰੂਰ ਆਰਡਰ ਕਰ ਸਕਦੇ ਹੋਗੇ। ਫਸਟ ਕਲਰ ਆ ਗਿਆ ਆਪਣੇ ਕੋਲੇ ਪੀਚ, ਲਾਈਟ ਪੀਚ ਕਲਰ ਦਾ ਸੂਟ ਹੈਗਾ ਇਹ ਵਾਲਾ। ਸ਼ਰਟ ਦੀ ਜਿਹੜੀ ਲੈਂਥ ਆ, ਉਹ ਆਪਾਂ ਤੁਹਾਨੂੰ ਮਿਣ ਕੇ ਦੱਸ ਦਿੰਦੇ ਆ ਵੀ ਕਿੰਨੀ ਆਗੀ। ਇਹ ਜਿਹੜੀ ਪੱਟੀ ਹੈਗੀ, ਇਹ ਸਿਲਾਈ ਨਾਲ ਲੱਗੀ ਹੋਈ ਹੈ। ਇਹਨੂੰ ਤੁਸੀਂ ਉੱਪਰ ਨੀਚੇ ਆਪਣੀ ਲੈਂਥ ਦੇ ਰਿਗਾਰਡਿੰਗ ਲੈਂਥ ਦੇ ਰਿਗਾਰਡਿੰਗ ਕਰ ਸਕਦੇ ਹੋਗੇ। ਚੁਤਾਲੀ ਹੈਗਾ, ਸਵਾ ਤਰਤਾਲੀ ਤਿਆਰ ਰਹਿ ਸਕਦੀ ਹੈਗੀ, ਜਾਣੀ ਕਿ ਇੱਕ ਇੰਚ ਮੰਨ ਕੇ ਚਲੋ, ਜਿਵੇਂ ਸਿਲਾਈ ਵਗੈਰਾ ਚ ਆ ਸਕਦਾਗਾ। ਕਈ ਮੇਰੀਆਂ ਭੈਣਾਂ ਜਿਵੇਂ ਲੈਂਥ ਵਧਾਉਣੀ ਵੀ ਹੁੰਦੀ ਆ, ਕਈ ਮੇਰੀਆਂ ਭੈਣਾਂ ਡਿਜ਼ਾਈਨਿੰਗ ਵਗੈਰਾ ਕਰਕੇ ਲੈਂਥ ਵਧਾ ਲੈਂਦੀਆਂ ਨੇ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਲੈਸ ਵਗੈਰਾ ਚੱਲ ਰਹੀਆਂ ਨੇ। ਬਾਟਮ ਦੇ ਨਾਲ ਦੀ ਪੱਟੀ ਲਗਾ ਕੇ ਆਪਾਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਥੋੜੇ ਥੋੜੇ ਬਰੀਕ ਜਿਹੇ ਵਾਈਟ ਕਲਰ ਦੇ ਡਾਟ ਲੱਗੇ ਹੋਏ ਨੇ। ਸ਼ਾਇਦ ਲਾਈਟ ਕਲਰ ਕਰਕੇ ਤੁਹਾਨੂੰ ਨਾ ਦਿਸਦੇ ਹੋਣ, ਆਪਾਂ ਪ੍ਰੋਪਰ ਦੱਸਦੇ ਹਾਂ ਜਿੰਨਾ ਕੰਮ ਇਹਦੇ ਤੇ ਕੀਤਾ ਹੋਇਆ ਸੂਟ ਤੇ। ਆਹ ਵਾਲੀ ਪੱਟੀ ਲੱਗੀ ਹੋਈ ਹੈ, ਇਹਨੂੰ ਤੁਸੀਂ ਆਪਣੀ ਲੈਂਥ ਦੇ ਰਿਗਾਰਡਿੰਗ ਉੱਪਰ ਨੀਚੇ ਕਰ ਸਕਦੇ ਹੋਗੇ। ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਉਹ ਬਹੁਤ ਜ਼ਿਆਦਾ ਸੋਹਣੀ ਜਿਹੀ ਰੱਖੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆਂਗੇ। ਬਿਲਕੁਲ ਨਿਊ ਡਿਜ਼ਾਈਨ ਚ ਆਈ ਆ ਬਾਟਮ। ਬਾਟਮ ਤੇ ਇਹਦੇ ਨਾਲ ਤੁਹਾਨੂੰ ਢਾਈ ਮੀਟਰ ਦੀ ਬਾਟਮ ਮਿਲੂਗੀ ਤੇ ਬਾਟਮ ਤੇ ਮਿਲਣਾ ਤੁਹਾਨੂੰ ਵਰਕ, ਬਿਲਕੁਲ ਬਰੀਕ ਬਰੀਕ ਬੂਟੀ ਦੇ ਵਿੱਚ ਵਰਕ ਕੀਤਾ ਹੋਇਆ ਬਾਟਮ ਦਾ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਚਾਰ ਕਲਰ ਦਵਾਂਗੇ ਆਪਾਂ ਤੁਹਾਨੂੰ। ਕੱਪੜਾ ਗਾ ਜਿਹੜਾ ਪਿਓਰ ਕਾਟਨ ਦਾ ਗਾ, ਬਿਲਕੁਲ ਵੀ ਮਿਕਸ ਨਹੀਂ ਹੈਗਾ, ਬਿਲਕੁਲ ਮਲਾਈ ਵਰਗਾ ਕੱਪੜਾ ਪਿਆ ਗਾ, ਬਹੁਤ ਜ਼ਿਆਦਾ ਸੌਫਟ ਸਟੱਫ ਲੱਗਿਆ ਹੋਇਆ ਗਾ। ਦੁਪੱਟਾ ਗਾ ਜਿਹੜਾ ਉਹ ਵੀ ਪਿਓਰ ਮਲਮਲ ਦਾ ਰਹਿਣ ਵਾਲਾ ਗਾ।
ਆਹ ਵਾਲਾ ਇਹਦਾ ਦੁਪੱਟਾ ਰਹਿਣ ਵਾਲਾ। ਦੁਪੱਟਾ ਵੀ ਇੱਕ ਜਿਹੜਾ ਮਲਮਲ ਦਾ ਹੁੰਦਾ, ਉਹਦੇ ਵਿੱਚ ਹਾਰਡਨੈਸ ਜਿਹੀ ਹੁੰਦੀ ਹੈਗੀ, ਇਹਦੇ ਵਿੱਚ ਹਾਰਡ ਬਿਲਕੁਲ ਨਹੀਂ ਹੈਗਾ, ਬਿਲਕੁਲ ਸੌਫਟ ਸਟੱਫ ਦਾ ਦੁਪੱਟਾ ਪਿਆ। ਚਾਹੇ ਤੁਸੀਂ ਇਹਨੂੰ ਇਕੱਠਾ ਕਰਕੇ ਮੁੱਠੀ 'ਚ ਲੈ ਲਿਓ, ਇੰਨਾ ਜ਼ਿਆਦਾ ਸੌਫਟ ਹੈਗਾ। ਡਿਜ਼ਾਈਨਿੰਗ ਆਪਾਂ ਤੁਹਾਨੂੰ ਪੂਰੀ ਪ੍ਰੋਪਰ ਖੋਲ ਕੇ ਦਿਖਾਉਂਦੇ ਆਂਗੇ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਦੀ, ਪੀਚ ਦੇ ਵਿੱਚ ਆਫ ਵਾਈਟ ਕਲਰ ਕੰਬੀਨੇਸ਼ਨ ਹੈਗਾ। ਗਰਮੀ ਵਾਲੇ ਬਹੁਤ ਜ਼ਿਆਦਾ ਪਿਆਰੇ ਜਿਹੇ ਮਿੱਠੇ ਜਿਹੇ ਸ਼ੇਡ ਨੇ। ਤੁਸੀਂ ਆਪਣਾ ਕੋਈ ਵੀ ਕਲਰ ਡਿਜ਼ਾਈਨ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਆਪਣਾ ਜਿਹੜਾ ਆਰਡਰ ਆ ਕਨਫਰਮ ਕਰ ਸਕਦੇ ਹੋ। ਅਗਲਾ ਕਲਰ ਆ ਗਿਆ ਆਪਣੇ ਕੋਲੇ ਲਾਈਟ ਫਰੋਜੀ, ਲਾਈਟ ਫਰੋਜੀ ਕਲਰ ਦਾ ਸੂਟ ਹੈਗਾ। ਇਹਨਾਂ ਦੇ ਜਿਹੜਾ ਸੂਟਾਂ ਦਾ ਅੱਜ ਵਾਲਿਆਂ ਦਾ ਰੇਟ ਆ ਸਾਢੇ ਪੰਜ ਸੌ ਰੁਪਈਆ ਰਹਿਣ ਵਾਲਾ ਗਾ। ਇਹਦੇ ਵੀ ਬਾਟਮ ਤੇ ਮਿਲੂਗਾ ਤੁਹਾਨੂੰ ਵਰਕ, ਆਹ ਵਾਲਾ ਵਰਕ ਮਿਲਣਾਗਾ ਬਾਟਮ ਤੇ। ਤੁਸੀਂ ਪਲਾਜੋ ਬਣਾ ਸਕਦੇ ਹੋ, ਬਾਟਮ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੋਊਗੀ। ਕੱਪੜਾ ਗਾ ਜਿਹੜਾ ਪੂਰਾ ਵਧੀਆ ਗਾ, ਦੇਖ ਸਕਦੇ ਹੋਗੇ। ਨੀਚੇ ਆਹ ਵਾਲੀ ਜਿਗ ਜੈਗ ਵਾਲੀ ਡਿਜ਼ਾਈਨਿੰਗ ਕੀਤੀ ਹੋਈ ਆ, ਆਪਾਂ ਤੁਹਾਨੂੰ ਖੋਲ ਕੇ ਦਿਖਾ ਸਕਦੇ ਹਾਂ। ਬਿਲਕੁਲ ਬਰੀਕੀ ਦਾ ਕੰਮ ਕੀਤਾ ਹੋਇਆ ਜਿਹੜਾ ਵਰਕ ਦਾ ਗਾ, ਬਹੁਤ ਜ਼ਿਆਦਾ ਅਲੱਗ ਜਿਹਾ ਇਹਦਾ ਕਨਸੈਪਟ ਤਿਆਰ ਹੋ ਕੇ ਆਇਆ ਗਾ। ਆਹ ਵਾਲਾ ਰੱਖਿਆ ਹੋਇਆ ਗਾ ਇਹਦੇ ਨਾਲ ਦੁਪੱਟਾ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਫਰੋਜੀ ਚ। ਅਗਲਾ ਆਪਣੇ ਕੋਲੇ ਆ ਗਿਆ ਪਿੰਕ ਚ, ਪਿੰਕ ਕਲਰ ਦਾ ਗਾ, ਨਾਲ ਬਾਟਮ ਰੱਖੀ ਹੋਈ ਆ ਉਦਾਂ ਦੀ ਵੀ ਸੇਮ ਡਿਜ਼ਾਈਨਿੰਗ ਵਰਕ ਵਾਲੀ। ਲੈਂਥ ਆਪਾਂ ਤੁਹਾਨੂੰ ਦੱਸਤੀ ਹੈਗੀ, ਸਵਾ ਦੋ ਮੀਟਰ ਦੀ ਸ਼ਰਟ ਆ ਗਈ, ਨਾਲ ਕਾਟਨ ਦਾ ਦੁਪੱਟਾ। ਲਾਸਟ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ, ਚੈੱਕ ਕਰ ਸਕਦੇ ਹੋ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਬਾਟਮ ਆਫ ਵਾਈਟ ਕਲਰ ਦੀ, ਨਾਲ ਕਾਟਨ ਦਾ ਦੁਪੱਟਾ ਆ ਗਿਆ। ਸਾਢੇ ਪੰਜ ਸੌ ਰੁਪਏ ਇਹਨਾਂ ਦਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ। ਇਹਦੇ ਵਿੱਚ ਸੈਕੰਡ ਡਿਜ਼ਾਈਨ ਆਪਾਂ ਜਿਹੜਾ ਲਗਾਉਣ ਲੱਗੇ ਆਂਗੇ, ਉਹ ਵਿਦਆਊਟ ਵਰਕ ਤੋਂ ਲਗਾਉਂਦੇ ਆ। ਇਹਦੀ ਬਾਟਮ ਤੇ ਵਰਕ ਨਹੀਂ ਹੈਗਾ। ਇਹਦੀ ਆਹ ਵਾਲੀ ਡਿਜ਼ਾਈਨਿੰਗ ਰੱਖੀ ਹੋਈ ਆ ਸੂਟਾਂ ਦੀ। ਇਹਨਾਂ ਦਾ ਵੀ ਜਿਹੜਾ ਰੇਟ ਆ ਸਾਢੇ ਪੰਜ ਸੌ ਰੁਪਈਆ ਰਹਿਣ ਵਾਲਾ। ਪਿਓਰ ਕਾਟਨ ਦੇ ਸੂਟ ਨੇ, ਮਿਕਸ ਬਿਲਕੁਲ ਨਹੀਂ ਹੈਗਾ, ਇਹ ਤੁਹਾਨੂੰ ਨਾਲ ਦੀ ਨਾਲ ਆਪਾਂ ਦੱਸ ਦਿੰਨੇ ਆਂਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ।
ਨਹੀਂ ਆਈ।
ਦੋ ਮਿੰਟ।
ਅੱਛਾ।
ਆਹ ਵਾਲੀ ਇਹਦੀ ਬੈਕ ਆ ਗਈ। ਇਹਦੇ ਨਾਲ ਰੱਖੀ ਹੋਈ ਆ ਪਲੇਨ ਬਾਟਮ, ਪਲੇਨ ਕੈਮਰਿਕ ਦੀ ਬਾਟਮ ਮਿਲੂਗੀ, ਪਿਓਰ ਮਲਮਲ ਦਾ ਦੁਪੱਟਾ ਮਿਲਣਾਗਾ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ। ਨੈਕਸਟ ਕਲਰ ਆ ਗਿਆ ਆਪਣੇ ਕੋਲੇ ਪੀਚ। ਅਗਲਾ ਅਗਲਾ ਕਲਰ ਆ ਗਿਆ ਜਾਮਨੀ ਲਵੈਂਡਰ ਜਿਹਾ ਸ਼ੇਡ ਆ ਗਿਆ। ਨੈਕਸਟ ਕਲਰ ਆ ਗਿਆ ਆਪਣੇ ਕੋਲੇ ਇਹਦੇ ਵਿੱਚ ਗ੍ਰੇ।
ਕੋਈ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ, ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਕਨਫਰਮ ਕਰ ਸਕਦੇ ਹੋ, ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਇਸੇ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤਦ ਤੱਕ ਲਈ ਧੰਨਵਾਦ।